ਹਾਂਜੀ ਮਿੱਤਰੋ, ਅੱਜ ਕੱਲ੍ਹ ਜਿਵੇਂ ਹੁਣ ਆਪਣਾ ਅੱਗੇ ਬਾਹਾ ਬਾਹੀ ਦਾ ਸੀਜ਼ਨ ਚੱਲ ਪਿਆ ਹਨਾ, ਤੇ ਆਪਾਂ ਨੂੰ ਆਮ ਹੀ ਲੋੜ ਪੈਂਦੀ ਹੈ ਸੁਹਾਗਿਆਂ ਦੀ, ਸੰਗਲਾਂ ਦੀ ਹਨਾ, ਸਾਰੇ ਘਰ ਦੀ। ਤੇ ਜੇ ਆਪਣੇ ਘਰ ਦੇ ਵਿੱਚ ਆਪਾਂ ਸੰਗਲ ਐ ਸਿੱਧਾ ਹੋ ਜੇ ਜ਼ਿਆਦੇ, ਤੇ ਉਹਨੂੰ ਆਪਾਂ ਘਰ ਦੇ ਵਿੱਚ ਦੇਸੀ ਤਰੀਕੇ ਦੇ ਨਾਲ ਕਿਵੇਂ ਆਪਾਂ ਹੈਂਡਲ ਕਰ ਸਕਦੇ ਹਾਂ, ਵਿੰਗਾ ਮੋਸ ਕਿਵੇਂ ਸਕਦੇ ਹਾਂ ਨਾ, ਦੇਸੀ ਆਰਨ ਬਣਾ ਕੇ ਦੇਸੀ ਜੁਗਾੜ ਦੇ ਨਾਲ ਦੱਸਾਂਗੇ। ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਵੀਡੀਓ ਜੇ ਦੇਖਿਓ, ਸਾਰੀ ਗੱਲ ਸਮਝਾਵਾਂਗੇ ਤੁਹਾਨੂੰ। ਤੇ ਤੁਸੀਂ ਵੀ ਘਰ ਦੇ ਵਿੱਚ ਆਪਣੇ ਸੰਗਲ ਆ ਜਾਂ ਕੋਈ ਡੰਗ ਕੱਢਣਾ ਕਾਸੇ ਦਾ, ਕੋਈ ਵੀ ਚੀਜ਼ ਮੋੜਨੀ ਹੋਵੇ ਮੋਟੀ, ਇਹਨੂੰ ਕੁੱਟਾਂਗੇ ਤਾਂ ਟੁੱਟ ਜੂਗਾ ਤੇ ਇਹਨੂੰ ਗਰਮ ਕਰਨਾ ਪਊਗਾ। ਗਰਮ ਕਰਨ ਵਾਸਤੇ ਆਪਾਂ ਘਰ ਦੇ ਵਿੱਚ ਦੇਸੀ ਟ੍ਰਿਕ ਕਿਵੇਂ ਵਰਤਣੀ ਆ, ਉਹਦੇ ਵਾਸਤੇ ਕੀ ਕੀ ਸਮਾਨ ਚਾਹੀਦਾ। ਪਹਿਲੀ ਗੱਲ ਤਾਂ ਆਪਾਂ ਨੂੰ ਆਹ ਬਿਜਲੀ ਵਾਲਾ ਪੱਖਾ ਚਾਹੀਦਾ, ਆਹ ਦਿਖਾ ਦੇ ਬਈ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜਾ ਇਹਨੂੰ ਸੰਗਲ ਮੰਨ ਲਓ ਵੀ ਇਹਦਾ ਹੋ ਜੂਗਾ, ਫਿਰ ਇਸ ਤਰ੍ਹਾਂ ਤੁਸੀਂ ਟੋਆ ਪੱਟਣਾ, ਆਹ ਟੋਆ ਦਿਖਾ ਦੇ ਵੀ, ਇਧਰੋਂ ਟੋਆ ਪੱਟਣਾ, ਇੱਥੇ ਪੱਖਾ ਆਪਾਂ ਇਸ ਤਰ੍ਹਾਂ ਇਹਦੇ ਤੇ ਮੂਧਾ ਮਾਰਾਂਗੇ, ਸਾਰੀ ਦਿਖਾਵਾਂਗੇ ਤੁਹਾਨੂੰ। ਇਸ ਤਰ੍ਹਾਂ ਮੂਧਾ ਮਾਰਦੇ ਆ ਪੱਖਾ, ਠੀਕ ਹੈ। ਇਧਰੋਂ ਇੱਕ ਜਾਲੀ ਚਾਹੀਦੀ ਹੈ ਤੇ ਆਹ ਪਾਈਪ ਚਾਹੀਦੀ ਹੈ ਏਡੀ ਕੁ। ਇਹਦੇ ਉੱਤੇ ਕੀ ਕਰਨਾ ਤੁਸੀਂ, ਇਸ ਤਰ੍ਹਾਂ ਇੱਟਾਂ ਰੱਖ ਦੇਣੀਆਂ ਐਂ, ਠੀਕ ਹੈ ਜੀ। ਤੁਹਾਨੂੰ ਬਣਾ ਕੇ ਦਿਖਾ ਦਿੰਦੇ ਇੱਥੇ। ਉਸ ਤੋਂ ਬਾਅਦ ਇਹਦੇ 'ਚ ਜਿਹੜੀ ਅੱਗ ਮਚਾਵਾਂਗੇ ਉਹ ਬਾਅਦ ਚ ਮਚਾਵਾਂਗੇ। ਤੇ ਇਸ ਤਰ੍ਹਾਂ ਟੋਆ ਨਾ ਥੋੜ੍ਹਾ ਜਿਹਾ ਮੈਥੋਂ ਖੁੱਲ੍ਹਾ ਪੱਟਿਆ ਗਿਆ, ਤੇ ਟੋਆ ਤੁਸੀਂ ਆਪਦੇ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਮਿਣ ਕੇ ਪੱਟ ਲਿਓ, ਕਿਉਂਕਿ ਕਹੀ ਸੀਗੀ, ਕਰੜਾ ਥਾਂ ਸੀਗਾ, ਮੇਰੇ ਕੋਲ ਸਮਾਨ ਹੈ ਨਹੀਂ ਸੀਗਾ ਉਹਨਾਂ ਪ੍ਰੋਪਰ। ਤੇ ਇਸ ਤਰ੍ਹਾਂ ਕਰਕੇ ਤੁਸੀਂ ਟੋਆ ਜਿਹੜਾ ਉਹ ਪੱਟ ਲੈਣਾ, ਤੇ ਜਾਂ ਗਿੱਲਾ ਗਾਰਾ ਲਾ ਸਕਦੇ ਹੋ ਨਾ ਜੇ ਟੋਆ ਟੂਆ ਖੁੱਲ੍ਹਾ ਵੀ ਪੱਟਿਆ ਜਾਵੇ। ਐਂ ਕਰਕੇ ਚਾਰ ਚੁਫੇਰੇ ਨੂੰ ਕਰ ਦਿਓ ਬੰਦ, ਜਿਹੜੀ ਪਾਸੇ ਆਸੇ ਹਵਾ ਨਾ ਨਿਕਲੇ, ਇਹਦੇ ਜਾਲੀ ਦੇ ਵਿੱਚ ਹੀ ਹਵਾ ਆਵੇ ਹਨਾ। ਤੇ ਇਹ ਦਿਖਾਵਾਂਗੇ ਤੁਹਾਨੂੰ ਪੂਰਾ ਵੀ ਆਪਾਂ ਘਰ ਦੇ ਵਿੱਚ ਦੇਸੀ ਤਰੀਕੇ ਦੇ ਨਾਲ ਕਿਵੇਂ ਸੰਗਲ ਆ ਜਾਂ ਕੋਈ ਹੋਰ ਚੀਜ਼ ਆ ਉਹਨੂੰ ਕੁੱਟ ਸਕਦੇ ਹਾਂ, ਠੀਕ ਹੈ ਜੀ। ਅਗਲੀ ਵੀਡੀਓ ਨਾਲ ਬਣੇ ਰਹੋ ਤੁਸੀਂ, ਦਿਖਾਵਾਂਗੇ ਤੁਹਾਨੂੰ। ਹਾਂ ਵੀ ਮਿੱਤਰੋ, ਅੱਗ ਆਪਣੀ ਹੋ ਗਈ ਸਟਾਰਟ ਜਿਵੇਂ ਹਨਾ, ਤੁਸੀਂ ਦੇਖ ਲਓ। ਤੇ ਆਪਾਂ ਸੰਗਲ ਆ ਜਿਵੇਂ ਹਨਾ, ਇਹਨੂੰ ਆਪਾਂ ਇਹਦੇ ਵਿੱਚ ਰੱਖਾਂਗੇ। ਤੇ ਕੋਲੇ ਆਪਣੇ ਬਾਲਟੀ ਪਾਣੀ ਦੀ, ਜਦੋਂ ਵੀ ਕੋਲੇ ਤਿਆਰ ਹੋ ਗਏ ਨਾਲ ਦੀ ਨਾਲ ਹੀ ਆਪਾਂ ਇਹਨੂੰ ਕੁੱਟ ਕੇ ਸਿੱਧੀ ਕਰ ਲਾਂਗੇ, ਠੀਕ ਹੈ ਜੀ। ਤੇ ਮੈਂ ਇਸ ਟਾਈਮ ਇਕੱਲਾ ਹੀ ਹਾਂ ਇੱਥੇ। ਪੱਖਾ ਚਲਾ ਦੇਣਾ ਇਸ ਤਰ੍ਹਾਂ, ਪੱਖਾ ਤੁਸੀਂ ਦੇਖ ਹੀ ਲਿਆ ਚੱਲਦਾ ਹਨਾ, ਆ ਪਾਈਪ ਦੇ ਵਿੱਚ ਦੀ ਹਵਾ ਚੱਲਦੀ। ਤੇ ਪਹਿਲਾਂ ਆਪਣੇ ਕੋਲੇ ਕੀ ਹੁੰਦਾ ਸੀਗਾ ਵੀ ਜਿਹੜੇ ਗੱਡੀਆਂ ਵਾਲੇ ਕਹਿ ਦਿੰਦੇ ਆਪਾਂ ਗਾੜੀਏ ਹਨਾ, ਉਹ ਕੁੱਟਦੇ ਹੁੰਦੇ ਸੀ ਆਹ ਚੀਜ਼ਾਂ ਨੂੰ। ਤੇ ਅੱਜ ਕੱਲ੍ਹ ਆਪਾਂ ਦੇਸੀ ਤਰੀਕੇ ਦੇ ਨਾਲ, ਕਈ ਵਾਰੀ ਨਹੀਂ ਮਿਲਦੇ, ਦੇਸੀ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਕੁੱਟ ਸਕਦੇ ਹਾਂ। ਸੰਗਲ ਆਪਾਂ ਇਹਦੇ ਵਿੱਚ ਧਰਤਾ, ਪਲਾਸ ਹੋਣਾ ਜ਼ਰੂਰੀ ਹੈ, ਇੱਕ ਹਥੌੜਾ ਹੋਣਾ ਜ਼ਰੂਰੀ ਹੈ, ਤੇ ਇੱਕ ਮੰਨ ਲਓ ਆਹ ਚੀਜ਼ ਘਾਣਾ ਹੈ ਚਲੋ ਆਪਣੇ ਕੋਲੇ ਤਾਂ, ਤੇ ਉਦੋਂ ਬਾਅਦ ਸੰਗਲ ਤੁਸੀਂ ਉਹਨੂੰ ਕੁੱਟ ਸਕਦੇ ਹੋ। ਹੁਣ ਆਹ ਸੰਗਲ ਨੂੰ ਵੀ ਆਪਾਂ ਧਰ ਦਿਆਂਗੇ ਲਾਲ ਹੋਣ ਵਾਸਤੇ।
ਇਸ ਤਰ੍ਹਾਂ ਤੁਸੀਂ ਇਹਨੂੰ ਮੰਨ ਲਓ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ। ਜਦੋਂ ਵੀ ਲਾਲ ਹੋ ਗਿਆ ਸੰਗਲ, ਆਪਾਂ ਇਹਨੂੰ ਸਿੱਧਾ ਕੁੱਟ ਲਾਂਗੇ ਇਹਦੇ। ਤੇ ਪਹਿਲਾਂ ਆਮ ਆਪਾਂ ਨੂੰ ਗਾੜੀਏ ਹੁੰਦੇ ਸੀਗੇ ਤੇ ਉਹ ਆਪਾਂ ਨੂੰ ਅੱਜ ਕੱਲ੍ਹ ਨਹੀਂ ਮਿਲਦੇ। ਕਈ ਵਾਰੀ ਗੱਡੀਆਂ ਵਾਲੇ ਜਿਹੜੇ ਆਪਾਂ ਕਹਿੰਦੇ ਗੱਡੀਆਂ ਵਾਲੇ, ਉਹ ਕਰਦੇ ਹੁੰਦੇ ਸੀ ਇਹ ਕੰਮ। ਤੇ ਦੇਸੀ ਤਰੀਕੇ ਦੇ ਨਾਲ ਆਪਣਾ ਦੇਸੀ ਜਿਹਾ ਤਰੀਕਾ ਹੈ ਸੰਗਲ ਸਿੱਧੇ ਕੁੱਟਣ ਦਾ। ਤੇ ਤੁਸੀਂ ਵੀ ਆਮ ਘਰ ਦੇ ਵਿੱਚ ਸੰਗਲ ਆ ਜਿਹੜੇ ਉਹ ਕੁੱਟ ਸਕਦੇ ਹੋ, ਜਾਂ ਹੋਰ ਕਿਸੇ ਤਰ੍ਹਾਂ ਦਾ ਡੰਗ ਡੁੰਗ ਆ ਉਹ ਕੱਢ ਸਕਦੇ ਹੋ। ਤੁਹਾਨੂੰ ਆਪਾਂ ਕੁੱਟ ਕੇ ਜਿਹੜੇ ਇਹਨਾਂ ਨੂੰ ਮੋਸ ਕੇ ਦਿਖਾਵਾਂਗੇ, ਕਿਉਂ ਗਰਮ ਕਰਕੇ ਮੋਸਣੇ ਸੌਖੇ ਆ। ਤੇ ਪੱਖਾ ਜਿਹੜਾ ਉਹ ਵੱਧ ਘੱਟ ਰੇਸ਼ ਵਾਲਾ ਹੋਣਾ ਚਾਹੀਦਾ ਬਈ, ਤੁਹਾਡਾ ਵੱਧ ਘੱਟ ਰੇਸ਼ ਵਾਲਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਹਵਾ ਵੱਧ ਘੱਟ ਕਰ ਸਕਦੇ ਹੋ। ਨਾਰਮਲ ਤਰੀਕੇ ਦੇ ਨਾਲ ਹਵਾ ਚੱਲੀ ਜਾਵੇ ਤਾਂ ਵਧੀਆ ਚੀਜ਼ ਹੈ। ਠੀਕ ਹੈ ਜੀ। ਇਹ ਅੱਗ ਦੀ ਨਾਲ ਤਾਂ ਅੱਗ ਬਣ ਜੂਗੀ ਨਾਲ ਦੀ ਨਾਲ, ਤੇ ਨਾਲੇ ਜਿਹੜੀ ਹੈਗੀ ਹੈ। ਲਓ ਮਿੱਤਰੋ, ਹੁਣ ਸੰਗਲ ਆਪਾਂ ਦੇਖਦੇ ਹਾਂ ਕੱਢ ਕੇ ਕਿਵੇਂ ਰੈਡੀ ਹੈ, ਤੇ ਸੰਗਲ ਕੁੱਟ ਕੇ ਦੇਖਦੇ ਹਾਂ ਵੀ ਹੋ ਗਿਆ ਲਾਲ। ਆਹ ਦੇਖ ਲਓ, ਲਾਲ ਹੋ ਗਿਆ ਸੰਗਲ। ਤੇ ਇਹਨੂੰ ਕੁੱਟ ਕੇ ਆਪਾਂ ਨਾ ਇਹਨੂੰ ਕੁੱਟਾਂਗੇ। ਆਹ ਦੇਖ ਲਓ, ਕਿੰਨਾ ਮਰਜ਼ੀ ਮੋਸ ਲਓ ਤੇ ਸੰਗਲ ਨਾ ਇਹ ਨਿਕਲ ਜਾਂਦੇ ਸੀਗੇ। ਮੋਸ ਗਿਆ ਨਾ, ਆਹ ਦੇਖ ਲਓ ਨਿੱਕਾ ਜਿਹਾ ਬਣ ਗਿਆ। ਤੇ ਜੇ ਖੁੱਲਾ ਕਰਨਾ ਹੋਵੇ ਤਾਂ ਇਹਨੂੰ ਖੁੱਲਾ ਵੀ ਕਰ ਸਕਦੇ ਹੋ ਤਾਂ, ਕਿਉਂਕਿ ਤੁਰੇ ਜਾਂਦੇ ਸੁਭਾਗੇ 'ਚ ਨਿਕਲ ਕੇ ਬਾਈ ਬਹੁਤ ਔਖਾ ਹੋ ਜਾਂਦਾ ਯਾਰ, ਜਦੋਂ ਨਿਕਲ ਜਾਂਦਾ ਨਾ ਇਹ। ਤੇ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਆ ਦੂਜਾ ਸੰਗਲ ਵੀ ਹੁਣ ਤਿਆਰ ਹੈ, ਇਹਨੂੰ ਵੀ ਆਪਾਂ ਕੱਢਾਂਗੇ। ਆਹ ਦੇਖ ਲਓ, ਇਹ ਵੀ ਲਾਲ ਹੋ ਗਿਆ। ਇਹਦਾ ਵੀ ਥੋੜਾ ਜਿਹਾ ਦਾਇਰਾ ਖੁੱਲਾ ਹੋਇਆ ਪਿਆ ਸੀਗਾ, ਤੇ ਇਹਨੂੰ ਵੀ ਆਪਾਂ ਕੁੱਟ ਲਾਂਗੇ।
ਤੁਸੀਂ ਕੁੱਟ ਕੇ ਦਿਖਾਇਆ ਕਿੰਨਾ ਭੀੜਾ ਕਰ ਲਿਆ, ਕਿੰਨਾ ਖੁੱਲ੍ਹਾ ਸੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਆਪਣਾ ਸੰਗਲ ਹੈ ਜਾਂ ਕਿਸੇ ਤਰ੍ਹਾਂ ਦਾ ਹੋਰ ਚੀਜ਼ ਕੁੱਟ ਸਕਦੇ ਹੋ। ਤੇ ਜੇ ਆਪਾਂ ਉਹਨੂੰ ਉਵੇਂ ਮੋੜਾਂਗੇ ਤਾਂ ਮੁਸਦੀ ਵੀ ਨਹੀਂ, ਗਰਮ ਹੋ ਕੇ ਛੇਤੀ, ਤੁਹਾਨੂੰ ਪਤਾ ਹੀ ਹੈ ਵੀ ਲੋਹਾ ਛੇਤੀ ਮੁੜ ਜਾਂਦਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।